ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਅੱਜ ਗਿਆਰਾਂ ਜਨਵਰੀ, ਕਾਫੀ ਜਗ੍ਹਾ ਦੇ ਉੱਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਮੀਂਹ ਪੈ ਰਿਹਾ। ਇਹ ਮੀਂਹ ਕਿਉਂਕਿ ਇਹ ਤੋਂ ਪਹਿਲਾਂ ਇੱਕ ਦੋ ਟੁੱਟਵੇਂ ਮੀਂਹ ਪਏ ਆ, ਤਾਂ ਇਹ ਆਪਾਂ ਫਸਲਾਂ ਲਈ, ਖਾਸ ਤੌਰ 'ਤੇ ਕਣਕ ਦੀ ਫਸਲ ਲਈ, ਕਿਉਂਕਿ ਹਲਕਾ ਮੀਂਹ ਪੈਂਦਾ ਰਹੇ ਤਾਂ ਥੋੜ੍ਹਾ ਸੁੱਕੀ ਠੰਡ ਤੋਂ, ਕੋਹਰੇ ਤੋਂ ਖਾਸ ਤੌਰ 'ਤੇ ਸਬਜ਼ੀਆਂ, ਆਲੂਆਂ ਦੀ ਫਸਲ ਦਾ ਬਚਾਅ ਰਹਿੰਦਾ। ਕਣਕ ਦੀ ਫਸਲ ਲਈ ਕੋਹਰਾ ਵੀ ਫਾਇਦੇਮੰਦ ਫੋਰ ਟਾਈਮ ਅਤੇ ਮੀਂਹ ਵੀ ਫਾਇਦੇਮੰਦ ਫੋਰ ਟਾਈਮ, ਜਿੰਨਾ ਪੈਂਦਾ ਉਨਾ ਫਾਇਦਾ ਹੈ, ਕਿਉਂਕਿ ਫੋਰ ਫੁਟਾਰਾ ਗਰੋਥ ਡਿਵੈਲਪਮੈਂਟ ਫਸਲ ਦੀ ਜ਼ਰੂਰੀ ਹੈ। ਪਰ ਸਾਰੀਆਂ ਕਣਕਾਂ ਨੂੰ ਇਸ ਚੀਜ਼ ਦਾ ਫਾਇਦਾ ਨਹੀਂ ਮਿਲਣ ਵਾਲਾ। ਮੀਂਹ ਤਾਂ ਪੈਣਾ ਜ਼ਰੂਰੀ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਮੀਂਹ, ਇਹ ਨਹੀਂ ਕਹਿ ਸਕਦੇ ਕਿ ਮੀਂਹ ਜੇ ਨਾ ਪਵੇ ਤਾਂ ਉਹਨਾਂ ਕਣਕਾਂ ਦੇ ਵਿੱਚ ਫੇਰ ਫਾਇਦਾ ਹੋਏਗਾ, ਨਹੀਂ। ਉਹਦੇ ਵਿੱਚ ਇੱਕ ਦੋ ਨੁਕਤੇ ਆ ਜੋ ਮੈਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ। ਕਈ ਜਗ੍ਹਾ ਦੇ ਉੱਤੇ ਫਸਲ ਦੇ ਵਿੱਚ ਨਦੀਨ ਜਿਹੜੇ ਕਿਸਾਨ ਵੀਰ ਸੱਠ ਦਿਨ, ਪਚਵੰਜਾ ਦਿਨ ਤੋਂ ਆਪਾਂ ਸ਼ੁਰੂ ਕਰ ਲਈਏ, ਪਚਵੰਜਾ ਦਿਨ ਬਾਰੇ ਪੁੱਛ ਰਹੇ, ਸੱਠ ਦਿਨ, ਪੈਂਹਠ ਦਿਨ ਬਾਰੇ ਕਿ ਅਸੀਂ ਇਸ ਸਮੇਂ ਕਿਹੜਾ ਨਦੀਨ ਨਾਸ਼ਕ ਸਪਰੇਅ ਕਰ ਸਕਦੇ ਚੌੜੀ ਪੱਤੀ ਵਾਲਿਆਂ ਵਾਸਤੇ, ਜੌਂਦਰ ਜਮੀ ਵਾਸਤੇ, ਗੁੱਲੀ ਡੰਡੇ ਵਾਸਤੇ। ਤਾਂ ਉਹਨਾਂ ਕਣਕਾਂ ਦੇ ਵਿੱਚ ਜਿੱਥੇ ਨਦੀਨ ਖੇਤਾਂ ਦੇ ਵਿੱਚ ਖੜ੍ਹੇ ਆ, ਪਚਵੰਜਾ ਦਿਨ ਦੀ, ਸੱਠ ਦਿਨ ਦੀ ਫਸਲ ਹੋ ਗਈ ਹੈ, ਪੈਂਹਠ ਦਿਨ ਦੀ ਫਸਲ ਹੋ ਗਈ ਹੈ, ਤੁਸੀਂ ਦੇਖੋ ਵੀ ਕਿੰਨੀ ਖੁਰਾਕ ਲਈ ਹੈ। ਹੁਣ ਜਿਹੜਾ ਮੀਂਹ ਪਿਆ, ਜਿੱਥੇ ਤੁਸੀਂ ਨਦੀਨ ਨਾਸ਼ਕ ਸਪਰੇਅ ਕੀਤਾ ਵੀ ਲੇਟ, ਕਿਉਂਕਿ ਜਿੱਥੇ ਦਾ ਆਪਾਂ ਕੰਟਰੋਲ ਕਰ ਲਿਆ, ਉਹਨਾਂ ਫਸਲਾਂ ਨੂੰ ਤਾਂ, ਕਣਕਾਂ ਨੂੰ ਤਾਂ ਹੋਵੇਗਾ ਬਹੁਤ ਫਾਇਦਾ, ਕਿਉਂਕਿ ਖੁਰਾਕ ਸਿਰਫ ਅਤੇ ਸਿਰਫ ਫਸਲ ਲਊਗੀ। ਜਿੱਥੇ ਨਦੀਨ ਖੇਤਾਂ ਦੇ ਵਿੱਚ ਹੈਗੇ ਆ ਅਤੇ ਜਿੰਨੀ ਜਿੰਨੀ ਉਹਨਾਂ ਦੀ ਗਿਣਤੀ ਵੱਧ ਹੈ, ਉੱਥੇ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਬਹੁਤ ਵਧਦੇ ਫੁੱਲਦੇ ਆ, ਨਦੀਨ ਨਾਸ਼ਕਾਂ ਦਾ ਅਸਰ ਘੱਟ ਜਾਂਦਾ। ਦੂਸਰੀ ਗੱਲ ਕਿ ਜਦੋਂ ਮੀਂਹ ਪੈ ਗਿਆ, ਹੁਣ ਭਾਰੀਆਂ ਜ਼ਮੀਨਾਂ ਨੇ ਜਾਂ ਜਿੱਥੇ ਕੋਈ ਪਾਣੀ ਲੱਗਿਆ ਹੋਇਆ, ਉੱਥੇ ਫੇਰ ਦੁਬਾਰਾ ਮਿੱਟੀ ਦੇ ਵਿੱਚ ਹਵਾ ਦੀ ਮੂਵਮੈਂਟ ਰੁਕਦੀ ਹੈ, ਜੜ੍ਹਾਂ ਦੇ ਵਿੱਚ ਪ੍ਰੋਪਰ ਐਰੇਸ਼ਨ ਨਹੀਂ ਹੁੰਦੀ, ਤਾਂ ਫਸਲ ਨੂੰ ਖੁਰਾਕ ਜ਼ਮੀਨ 'ਚੋਂ ਲੈਣ ਲੱਗੇ ਵੱਡੀ ਸਮੱਸਿਆ ਆਉਂਦੀ ਹੈ।
ਉਹਦੇ ਨਾਲ ਫਸਲ ਪੀਲੀ ਪੈ ਜਾਂਦੀ ਹੈ। ਅਤੇ ਖਾਸ ਤੌਰ 'ਤੇ ਜਿੱਥੇ, ਕਿਉਂਕਿ ਕਿਸਾਨ ਵੀਰਾਂ ਦੇ ਕਾਫੀ ਸਵਾਲ ਆਉਂਦੇ ਰਹਿੰਦੇ ਆ, ਜਿੱਥੇ ਸਲਫਰ ਤੱਤ, ਜ਼ਿੰਕ, ਮੈਂਗਨੀਜ਼, ਖਾਸ ਤੌਰ 'ਤੇ ਸਲਫਰ ਦੀ ਤਵੱਜੋ ਜ਼ਮੀਨ ਨੂੰ ਹਵਾਦਾਰ ਕਰਨ 'ਚ ਜ਼ਿਆਦਾ ਹੁੰਦੀ ਹੈ। ਜਿੱਥੇ ਇਹ ਘਾਟ ਰਹੀ, ਆਪਾਂ ਪ੍ਰੋਪਰ ਡੋਜ਼ ਨਹੀਂ ਪਾਈ, ਕਿਉਂਕਿ ਕਈ ਕਿਸਾਨ ਵੀਰ ਪੁੱਛ ਲੈਂਦੇ ਕਿ ਸਲਫਰ ਦੀ ਅਸੀਂ ਸਪਰੇਅ ਕਰ ਦਿਆਂਗੇ। ਸਲਫਰ ਇਹ ਨਹੀਂ, ਸਲਫਰ ਨਹੀਂ ਪੂਰਾ ਹੁੰਦਾ। ਸਲਫਰ ਜ਼ਮੀਨ ਰਾਹੀਂ ਪੂਰਾ ਹੁੰਦਾ, ਫਾਸਫੋਰਸ ਜ਼ਮੀਨ ਰਾਹੀਂ ਪੂਰਾ ਹੁੰਦਾ, ਨਾਈਟ੍ਰੋਜਨ ਜ਼ਮੀਨ ਰਾਹੀਂ ਪੂਰਾ ਹੁੰਦਾ, ਪੋਟਾਸ਼ ਜ਼ਮੀਨ ਰਾਹੀਂ ਪੂਰਾ ਹੁੰਦਾ। ਬਾਕੀ ਆਪਾਂ ਛੋਟੇ ਤੱਤ ਆ ਜਿਹੜੇ ਉਹ ਸਪਰੇਅ ਕਰ ਦਿੰਦੇ ਹੁੰਦੇ ਆ। ਅਤੇ ਜਿੱਥੇ ਜਿੱਥੇ ਘਾਟ ਵੀ ਸੀਗੀ ਉੱਥੇ ਹੋਰ ਸਵੀਅਰ ਡੈਫੀਸ਼ੀਐਂਸੀ, ਹੋਰ ਜਿਹੜੀ ਗੰਭੀਰ ਘਾਟ ਹੋਰ ਆਉਣ ਦੇ ਅਸਾਰ ਹੈ, ਕਿਉਂਕਿ ਆਪਾਂ ਖੁਰਾਕ ਪ੍ਰੋਪਰ ਦਿੱਤੀ ਨਹੀਂ ਜ਼ਮੀਨ ਨੂੰ, ਦੁਬਾਰਾ ਫੇਰ ਉਹਨੇ ਸੈਚੂਰੇਟ ਹੋ ਜਾਣਾ ਪਾਣੀ ਨਾਲ, ਤਾਂ ਉੱਥੇ ਖੁਰਾਕੀ ਤੱਤਾਂ ਦੀ ਅਪਟੇਕ ਫੇਰ ਇੱਕਦਮ ਰੁਕੇਗੀ ਅਤੇ ਫਸਲ ਤੁਹਾਡੀ ਗਰੋਥ ਰੁਕੇਗੀ। ਪਰ ਜਿੱਥੇ ਕਣਕਾਂ ਦੇ ਵਿੱਚ ਤੁਸੀਂ ਨਦੀਨ ਟਾਈਮਲੀ ਕੰਟਰੋਲ ਕਰ ਲਏ, ਤੱਤਾਂ ਵਾਲੀਆਂ ਸਪਰੇਆਂ ਦੇ ਤੀਆਂ, ਜਿੱਥੇ ਸਲਫਰ ਸੀ ਸਲਫ ਸਲਫਰ ਦੀ ਘਾਟ ਸੀ ਸਲਫਰ ਪਾ ਤਾ, ਪੋਟਾਸ਼ ਪ੍ਰੋਪਰ ਦੇ ਤਾ, ਉੱਥੇ ਤੁਹਾਡੀ ਫਸਲ ਨੂੰ ਦੇਸੀ ਘਿਓ ਵਾਂਗੂ ਲੱਗੂਗਾ ਅਤੇ ਫਸਲ ਦਾ ਫੋਟ ਫਰਾਦਾ ਅਤੇ ਝਾੜ ਝਾੜ ਇਜ਼ਾਫਾ ਹੋਊਗਾ, ਬੰਪਰ ਝਾੜ ਮਿਲੂਗਾ, ਬਹੁਤ ਫਾਇਦੇਮੰਦ ਰਹੂਗਾ, ਕਿਉਂਕਿ ਖੁਰਾਕੀ ਤੱਤਾਂ ਨਾਲ ਭਰਪੂਰ ਹੁੰਦਾ ਅਤੇ ਫਸਲ ਦੇ ਫੁੱਟ ਫੁੱਟ ਫੁਟਾਰੇ 'ਚ ਮਦਦ ਕਰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।